ਕਿਲੋਮੀਟਰ ਸਕੀਮ ਬੱਸਾਂ ਬੰਦ ਕਰੋ, ਬੰਦ ਕਰੋ, ਬੰਦ ਕਰੋ। ਸਰਕਾਰੀ ਬੱਸਾਂ ਦਾ ਪ੍ਰਬੰਧ ਕਰੋ, ਬੰਦ ਕਰੋ, ਪ੍ਰਬੰਧ ਕਰੋ। ਵਾਅਦਿਆਂ ਤੋਂ ਭੱਜਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਾਅਦਿਆਂ ਤੋਂ ਭੱਜਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੱਚੇ ਕਾਮੇ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ।
ਜਿਵੇਂ ਕਿ ਅੱਜ ਵੀ ਸਾਨੂੰ ਸਰਕਾਰ ਨੇ ਦੋ ਵਜੇ ਦੀ ਮੀਟਿੰਗ ਦਿੱਤੀ ਹੈ। ਸਾਡੀ ਜੋ ਅੱਜ ਮੀਟਿੰਗ ਹੈ, ਟਰਾਂਸਪੋਰਟ ਮੰਤਰੀ ਸਾਹਿਬ ਨਾਲ ਹੋਣੀ ਹੈ। ਜੇ ਇਸ ਮੀਟਿੰਗ ਵਿੱਚ ਸਾਡਾ ਕੋਈ ਪੁਖਤਾ ਹੱਲ ਨਹੀਂ ਕੱਢਿਆ ਜਾਂਦਾ, ਤਾਂ ਫਿਰ ਜਿਵੇਂ ਕਿ ਸਾਡੇ ਸੰਘਰਸ਼ ਉਲੀਕੇ ਹੋਏ ਨੇ, ਵੀਹ, ਇੱਕੀ, ਬਾਈ ਦੀ ਹੜਤਾਲ ਅਤੇ ਟਰਾਂਸਪੋਰਟ ਮੰਤਰੀ ਦਾ ਘਿਰਾਓ ਜਾਂ ਮੁੱਖ ਮੰਤਰੀ ਦਾ ਘਿਰਾਓ, ਸਾਰੇ ਸਾਡੇ ਐਕਸ਼ਨ ਉਹ ਸਟੈਂਡ ਕਰਨਗੇ ਤੇ ਹੋਰ ਵੀ ਜਿਵੇਂ ਸੈਂਟਰ ਬਾਡੀ ਕਹੂਗੀ, ਤਿੱਖੇ ਸੰਘਰਸ਼ ਕੀਤੇ ਜਾਣਗੇ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰਾਂਸਪੋਰਟ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਾਏ ਹਾਏ।
ਬਾਈ ਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਜਸਵਿੰਦਰ ਸਿੰਘ, ਸੈਕਟਰੀ ਪੰਜਾਬ ਰੋਡਵੇਜ਼ ਪਨਬਸ P R T C ਕੰਟਰੈਕਟ worker union depot Budhlada ਜੀ।
ਇਹ ਕੀ ਮਸਲਾ ਹੈ ਜੀ ਪੂਰਾ, ਕਿਉਂ ਗੇਟ ਰੈਲੀ ਕੀਤੀ ਜਾ ਰਹੀ ਹੈ?
ਦੇਖੋ ਜੀ, ਪਿਛਲੇ ਕਾਫੀ ਅ, ਲੰਬੇ ਸਮੇਂ ਤੋਂ, ਲਗਭਗ ਸਰਕਾਰ ਬਣੀ ਨੂੰ ਤਿੰਨ ਸਾਢੇ ਤਿੰਨ ਸਾਲ ਹੋ ਗਏ, ਸਾਨੂੰ ਪੰਜਾਬ ਦੀ ਜਿਹੜੀ ਸਰਕਾਰ ਆ ਆਮ ਆਦਮੀ ਪਾਰਟੀ ਦੀ, ਜਿਹੜੀ ਸਾਡੇ ਕੱਚੇ ਮੁਲਾਜ਼ਮਾਂ ਦੀਆਂ ਮੰਗਾਂ ਨੇ, ਹਰ ਵਾਰ ਸਾਨੂੰ ਮੀਟਿੰਗਾਂ ਦੇ ਕੇ, ਸਾਨੂੰ ਭਰੋਸੇ ਦੇ ਵਿੱਚ ਲੈ ਕੇ ਸਾਨੂੰ ਲਾਰੇ ਲੱਪੇ ਲਾ ਰਹੀ ਹੈ, ਜਿਸ ਦੇ ਰੋਸ ਵਜੋਂ ਅਸੀਂ ਅੱਜ ਇੱਥੇ ਗੇਟ ਰੈਲੀ ਕੀਤੀ ਆ। ਤੇ ਇਸ ਤੋਂ ਬਾਅਦ ਅਸੀਂ ਵੀਹ, ਇੱਕੀ, ਬਾਈ ਤਰੀਕ ਦੀ ਹੜਤਾਲ ਆ, ਜੋ ਬੱਸਾਂ, ਸਰਕਾਰੀ ਬੱਸਾਂ ਦਾ ਚੱਕਾ ਜਾਮ ਆ, ਅਸੀਂ ਉਹ ਕਰਾਂਗੇ। ਸਰਕਾਰ ਜਦੋਂ ਬਣੀ ਸੀਗੀ ਤਾਂ ਸਾਨੂੰ ਬੜੀ ਆਸ ਸੀ ਵੀ ਸਾਡੇ ਜਿਹੜੇ ਵਿਭਾਗ ਦੇ ਮਸਲੇ ਆ ਜਾਂ ਸਾਡੇ ਕੱਚੇ ਮੁਲਾਜ਼ਮਾਂ ਦੇ ਮਸਲੇ ਆ, ਵੀ ਸਰਕਾਰ ਉਹਨੂੰ ਪਹਿਲ ਦੇ ਆਧਾਰ ਤੇ ਹੱਲ ਕਰੂਗੀ। ਪਰੰਤੂ ਸਰਕਾਰ ਸਾਡੇ ਨਾਲ ਮੀਟਿੰਗਾਂ ਕਰਦੀ ਹੈ, ਮੀਟਿੰਗਾਂ ਦੇ ਵਿੱਚ ਸਾਨੂੰ ਕਹਿੰਦੇ ਤੁਹਾਡੀਆਂ ਮੰਗਾਂ ਜਾਇਜ਼ ਨੇ, ਅਸੀਂ ਜ਼ਰੂਰ ਹੱਲ ਕਰਾਂਗੇ, ਸਾਨੂੰ ਪੰਦਰਾਂ ਦਿਨ ਦਾ ਟਾਈਮ ਦੇ ਦਿਓ, ਸਾਨੂੰ ਇੱਕ ਮਹੀਨੇ ਦਾ ਟਾਈਮ ਦੇ ਦਿਓ। ਅਸੀਂ ਹਰ ਵਾਰ ਚਲੋ ਟਾਈਮ ਦੇ ਦਿੰਦੇ ਹਾਂ ਵੀ ਚਲੋ ਕੋਈ ਗੱਲ ਨਹੀਂ, ਸਰਕਾਰ ਬਣੀ ਹੋਈ ਹੈਗੀ, ਪਰ ਕਿਤੇ ਨਾ ਕਿਤੇ ਸਰਕਾਰ ਸਾਨੂੰ ਜਿਹੜੇ ਲਾਰੇ ਲਾ ਰਹੀ ਹੈਗੀ, ਸਾਡੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਵੱਲ ਸਰਕਾਰ ਦਾ ਬਿਲਕੁਲ ਵੀ ਧਿਆਨ ਨਹੀਂ ਹੈ। ਜਾਂ ਸਾਡੇ ਵਿਭਾਗ ਦੇ ਜਿੰਨੇ ਵੀ ਮਸਲੇ ਹੈਗੇ, ਸਾਡੇ ਵਿਭਾਗ ਦੇ ਵਿੱਚ ਜਿਵੇਂ ਕਿਲੋਮੀਟਰ ਸਕੀਮ ਦੀ ਜਿਹੜੀ ਬੱਸਾਂ ਨੇ ਉਹ ਸਰਕਾਰ ਪਾ ਰਹੀ ਹੈਗੀ, ਜਿਸ ਦਾ ਸਾਡੇ ਜਥੇਬੰਦੀ ਵੱਲੋਂ, ਸਾਡੇ ਕੱਚੇ ਮੁਲਾਜ਼ਮ ਵੱਲੋਂ ਰੋਸ਼ ਮਤਲਬ ਕਿ ਅਸੀਂ ਜ਼ਾਹਰ ਕਰ ਦਿਆਂਗੇ, ਕਿਉਂਕਿ ਜਿਹੜੀਆਂ ਬੱਸਾਂ ਨੇਗੀਆਂ ਇਹਨਾਂ ਦਾ ਸਾਡੇ ਵਿਭਾਗ ਨੂੰ ਲੱਖਾਂ ਕਰੋੜਾਂ ਦੇ ਵਿੱਚ ਜੋ ਚੂਨਾ ਗਾ ਉਹ ਲੱਗਦਾ ਕਿ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜਿੰਨੇ ਸਾਡੇ ਕੱਚੇ ਮੁਲਾਜ਼ਮਾਂ ਦੀਆਂ ਮੰਗਾਂ ਨੇ ਉਹਨਾਂ ਜ਼ਰੂਰ ਹੱਲ ਕੀਤਾ ਜਾਵੇ। ਤੇ ਨਾਲ ਦੀ ਨਾਲ ਸਰਕਾ ਸਫ਼ਰ ਸਹੂਲਤ ਨੂੰ ਦੇਖਦੇ ਹੋਏ ਜਿਵੇਂ ਔਰਤਾਂ ਦਾ ਪੰਜਾਬ ਦੇ ਵਿੱਚ ਸਫ਼ਰ ਜਿਹੜਾ ਫ੍ਰੀ ਕੀਤਾ ਹੋਇਆ ਹੈਗਾ, ਉਸ ਨੂੰ ਦੇ ਸਾਡੀ ਮੰਗ ਹੈ ਵੀ ਘੱਟੋ ਘੱਟ ਸਰਕਾਰੀ ਬੱਸਾਂ ਦੀ ਗਿਣਤੀ ਦਸ ਹਜ਼ਾਰ ਦੇ ਲਗਭਗ ਕੀਤੀ ਜਾਵੇ, ਤਾਂ ਜੋ ਜਿਹੜੀਆਂ ਸਾਡੀਆਂ ਮਾਵਾਂ ਭੈਣਾਂ ਜਾਂ ਸਾਡੇ ਸਟੂਡੈਂਟ ਸਫ਼ਰ ਕਰਦੇ ਬੱਸਾਂ ਦੇ ਵਿੱਚ ਉਹ ਇੱਕ ਸਹੀ ਢੰਗ ਨਾਲ ਕਰ ਸਕਣ।
ਅਗਲਾ ਕੀ ਪ੍ਰੋਗਰਾਮ ਹੈ ਜੇ ਨਹੀਂ ਤੁਹਾਡੀਆਂ ਮੰਗਾਂ ਮੰਨੀਆਂ ਜਾਂਦੀਆਂ?
ਵੀਹ ਇੱਕੀ ਤਰੀਕ ਦੀ ਸਾਡੀ ਹੜਤਾਲ ਹੈ, ਵੀਹ, ਇੱਕੀ, ਬਾਈ ਤਰੀਕ ਦੀ ਸਾਡੀ ਹੜਤਾਲ ਹੈ। ਜੇ ਸਾਡੀ ਮੰਗਾਂ ਸਰਕਾਰ ਨਹੀਂ ਮੰਨਦੀ ਤਾਂ ਅਸੀਂ ਇੱਕੀ ਤਰੀਕ ਨੂੰ ਮੁੱਖ ਮੰਤਰੀ ਰਿਹਾਇਸ਼ ਅੱਗੇ ਧਰਨਾ ਲਾਵਾਂਗੇ। ਜੇ ਸਾਡੇ ਜੇਕਰ ਫਿਰ ਵੀ ਸਾਡੀਆਂ ਮੰਗਾਂ ਦਾ ਹੱਲ ਨਹੀਂ ਹੁੰਦਾ ਤਾਂ ਅਸੀਂ ਕੋਈ ਜਿਵੇਂ ਸਾਡੀ ਕੋਈ ਸੈਂਟਰ ਬਾਡੀ ਕੋਈ ਪ੍ਰੋਗਰਾਮ ਲਿਖੂਗੀ ਜਾਂ ਕੋਈ ਵੀ ਕੁਝ ਵੀ ਕਰੂਗੀ, ਕੋਈ ਗੁਪਤ ਐਕਸ਼ਨ ਅਸੀਂ ਕਰਾਂਗੇ। ਤੇ ਅੱਜ ਅਸੀਂ ਇੱਕ ਸਰਕਾਰ ਤੋਂ ਇੱਕ ਆਸ ਵੀ ਕਰਦੇ ਹਾਂ, ਸਾਡੀ ਅੱਜ ਮਾਨਯੋਗ ਟਰਾਂਸਪੋਰਟ ਮੰਤਰੀ ਜੀ ਨੇ ਲਗਭਗ ਦੋ ਕੁ ਵਜੇ ਚੰਡੀਗੜ੍ਹ ਵਿਖੇ ਮੀਟਿੰਗ ਬੁਲਾਈ ਹੈ, ਤਾਂ ਸਾਡੇ ਸੈਂਟਰ ਬਾਡੀ ਦੇ ਨੁਮਾਇੰਦੇ ਉੱਥੇ ਪਹੁੰਚੇ ਹੋਏ ਹੈਗੇ। ਸੋ ਅਸੀਂ ਆਸ ਕਰਦੇ ਹਾਂ ਵੀ ਸਰਕਾਰ ਜਿਹੜੀ ਸਾਡੀ ਮੰਗਾਂ ਨੇ ਉਹਨਾਂ ਜ਼ਰੂਰ ਹੱਲ ਕਰੂਗੀ, ਜੇਕਰ ਨਹੀਂ ਕਰਦੀ ਤਾਂ ਅਸੀਂ ਹੋਰ ਤਿੱਖੇ ਸੰਘਰਸ਼ ਕਰਾਂਗੇ।